ਆਹ ਕੰਜਰਖਾਨਾ ਪਾਇਆ ਇਹਨਾਂ ਲੋਕਾਂ ਨੇ। ਬੂਹਾ ਨਹੀਂ ਖੋਲ੍ਹਣ ਡਿਆ। ਤੇ ਇੱਥੇ ਆਪਾਂ ਪਹੁੰਚ ਗਏ ਹਾਂ, ਜੇ ਹੁਣ ਬੂਹਾ ਖੋਲੂਗਾ ਤੇ ਬਾਕੀ ਦੀ ਕਾਰਵਾਈ ਪਾਵਾਂਗੇ। ਜੇ ਬਾਹਰ ਆਊਗਾ ਤਾਂ ਪੁਲਿਸ ਜੇ ਨਾ ਸਾਂਭੂਗੀ ਕਾਰਵਾਈ ਤੇ ਫਿਰ ਅਸੀਂ ਤੇ ਪਾਵਾਂਗੇ। ਬਾਬਾ ਜੀ ਵੇ ਆਪਣਾ ਵਾ, ਇੱਕ ਵਾਰ-ਵਾਰ ਨਹੀਂ ਆਪਾਂ ਗੇੜੇ ਮਾਰਦੇ। ਸਾਡਾ ਇਹ ਆ ਵੀ ਅਸੀਂ ਵਾਰ-ਵਾਰ ਨਹੀਂ ਗੇੜੇ ਮਾਰਦੇ, ਸਾਡਾ ਤੇ ਇਹ ਆ ਵੀ ਇੱਕੋ ਵਾਰੀ ਕਹਿਣਾ ਸਮਝਾਉਣਾ ਬੰਦੇ ਨੂੰ। ਦੂਜੀ ਵਾਰ ਚੁੱਪ ਕਰਕੇ ਗੱਡੀ ਪੁੱਟ ਕੇ ਗਾਂਹ ਲੈਣਾ ਹੈ। ਇਹਨੂੰ ਫੋਨ ਲਾ ਲਓ, ਫੋਨ ਨੰਬਰ ਹੈ ਨਹੀਂ ਕੋਈ ਇਹਦਾ?
ਮੈਨੂੰ ਤਾਂ ਬਲੌਕ ਮਾਰਿਆ ਆ ਤੇ ਰਾਤੀ ਤਾਂ ਇੱਥੇ ਸਾਰੇ ਉਹਨੇ ਦੇਖਿਆ, ਕਹਿੰਦਾ ਸੱਦ ਜਿਹਨੂੰ ਸੱਦਣਾ, ਮੈਂ ਭੱਜਣ ਵਾਲਾ ਨਹੀਂ ਹੈਗਾ। ਤੇ ਹੁਣ
ਉਹ ਮੇਰੇ ਵਾਲਾ ਫੋਨ ਵਿਸ਼ਾਲ ਕਿੱਥੇ ਆ? ਕੰਮ ਛੱਡ ਕੇ ਆਏ ਸੀ, ਹੋਰ ਵੀ ਬੜੇ ਕੰਮ ਆ। ਅਸੀਂ ਤੁਹਾਨੂੰ ਕਿਹਾ ਭੰਨੋ ਬੂਹਾ ਇਹਦਾ, ਜਿਹੜੇ ਪੁਲਿਸ ਪਾਲਸ ਆਉਂਦੀ ਆ।
ਦਰਵਾਜ਼ਾ ਖੋਲ ਕੇ ਦੇਖ ਲਿਆ ਵੀ ਹਾਂ ਕੋਈ ਹੈਗੇ।
ਜਿਹੜਾ ਆਉਂਦਾ ਕੋਈ ਨਹੀਂ, ਅਸੀਂ ਬੈਠੇ ਆ ਚਲਾ।
ਕਦੀ ਕੁੜੀ ਥਾਣੇ ਕਚਹਿਰੀਆਂ, ਕਦੀ ਹਸਪੀਟਲ ਦੇ ਵਿੱਚ, ਜ਼ਿੰਦਗੀ ਦਾ ਇੱਦਾਂ 3 ਸਾਲ ਲੰਘਾ। ਅਸੀਂ 3 ਸਾਲ ਹੀ ਇਸ ਪਿੰਡ ਵਿੱਚ ਆਏ ਆ, ਕਿਉਂਕਿ ਇਹਦਾ ਪਤਾ ਨਹੀਂ ਹੁੰਦਾ।
ਬੀਬੀ ਵੇਖੋ, ਹੁਣ ਸਾਡਾ ਤੇ ਇਹ ਮਸਲਾ ਵਾ ਵੀ ਅਸੀਂ ਤੇ ਪਹਿਲੀ ਗੱਲ ਸਾਡੇ ਕੋਲ ਟਾਈਮ ਨਹੀਂ ਹੁੰਦਾ।
ਹਾਂਜੀ।
ਜੇ ਅਸੀਂ ਆ ਗਏ ਇੱਕ ਵਾਰੀ ਚ ਨਿਬੇੜਦੇ, ਵਾਰ-ਵਾਰ ਸਾਡੇ ਕੋਲ ਨਿਬੇੜਨ ਦਾ ਕੰਮ ਨਹੀਂ। ਦੂਜੀ ਵਾਰ ਅਸੀਂ ਗੱਡੀ ਸੁੱਟ ਕੇ ਲੈਣਾ, ਸਾਡੇ ਕੋਲ ਤੇ ਇਹੋ ਕੰਮ ਹੀ ਆ। ਪਿੰਡ ਦੀ ਜਿਹੜੀ ਪੰਚਾਇਤ ਆ ਉਹਨੂੰ ਸੱਦੋ, ਜਿਹੜਾ ਵੀ ਹੈਗਾ ਇਹ ਬੰਦੇ ਦਾ ਕੋਈ ਰਿਸ਼ਤੇਦਾਰ ਭੈਣ ਭਰਾ, ਉਹਨੂੰ ਸੱਦੋ ਵੀ ਭਾਈ ਇਹਨੂੰ ਸੱਦ ਬਾਹਰ। ਹੁਣ ਤੂੰ ਉਹਨੂੰ ਆਵਾਜ਼ ਦੇਣ ਕਾ, ਮੈਂ ਤੇ ਆਪਣੇ ਭਰਾ ਸੱਦ ਲਏ, ਹੁਣ ਤੂੰ ਸੱਦ।
90
ਹਾਂਜੀ,
97930,
92 700।
ਅੱਛਾ ਸੌਰੀ, 97793 0 SHO Pankaj sir.
ਕੀ ਨਾਂ ਹੈਗਾ? ਇਹਦੀ ਰਿਕਾਰਡਿੰਗ ਕਰੀ ਚੰਗਾ, ਕੀ ਬੋਲਦਾ ਹੈ। ਇਹਦੇ ਨਾਲ ਗੱਲ ਕਰਨੀ ਜ਼ਰੂਰੀ, ਇਹਨੂੰ ਦੱਸ ਦਿੰਨੇ ਵੀ ਫੇਰ ਨਾ ਆਖੀ ਭਾਈ ਅਸੀਂ ਬੋਰੇ 'ਚ ਲੈਣਾ ਇਹ ਪਾ ਕੇ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਕਜ ਸਾਹਿਬ,
ਵਾਹਿਗੁਰੂ ਜੀ ਫਤਿਹ ਜੀ, ਠੀਕ ਹੈ ਜੀ।
ਚੜ੍ਹਦੀ ਕਲਾ। ਬਾਬਾ ਮਾਨ ਸਿੰਘ ਅਕਾਲੀ ਪੰਥ ਬੁੱਢੇ ਦਲ ਤੋਂ ਬੋਲਦਾ ਜੀ।
ਹਾਂਜੀ ਬਾਬਾ ਜੀ,
ਹਾਂਜੀ, ਠੀਕ ਠਾਕ, ਤੁਸੀਂ ਸੁਣਾਓ ਕਿਵੇਂ ਬਾਗ ਪਰਿਵਾਰ ਖੁਸ਼ ਆ?
ਕਿਰਪਾ ਮਾਲਕ।
ਮੈਂ ਨਾ ਇੱਥੇ ਪਿੰਡ ਮਿੱਠਣੇ ਆਇਆ ਵਾਂ।
ਅੱਛਾ ਜੀ।
ਸਾਡੀ ਇੱਕ ਭੈਣ ਨੇ ਰਿਪੋਰਟਾਂ ਕਾਫੀ ਲਿਖਾਈਆਂ ਤੇ ਥਾਣੇ ਦੇ ਵਿੱਚ ਕੋਈ ਕਾਰਵਾਈ ਨਹੀਂ ਹੋ ਰਹੀ ਇੱਥੇ।
ਬਾਬਾ ਜੀ, ਗੱਲ ਏਦਾਂ ਵਾ ਕਿ ਕਾਰਵਾਈ ਪਹਿਲਾਂ ਉਹਨਾਂ ਦੇ ਕੋਈ ਪਰਚਾ ਵੱਲੋਂ ਦਰਜ ਹੋਇਆ ਹੋਇਆ, ਠੀਕ ਹੈ ਜੀ।
ਉਹ ਬੰਦਾ ਵੇਖੋ ਜਿਹੜਾ ਵਾ ਨਾ, ਮਤਲਬ ਆਪਣੀ ਨੂੰਹ ਨੂੰ ਆਪਣੇ ਨਾਲ ਸੌਣ ਵਾਸਤੇ ਕਹਿ ਰਿਹਾ ਵਾ।
ਕੱਲ੍ਹ ਦੀ ਵੀਡੀਓ ਤੁਸੀਂ ਵੀ ਦੇਖੀ ਨਾ, ਵੀਡੀਓ ਮੈਂ ਵੀ ਦੇਖੀ ਕੱਲ੍ਹ ਦੀ, ਠੀਕ ਹੈ ਨਾ ਜੀ।
ਅੱਛਾ ਜੀ।
ਮੈਂ ਵੀ ਦੇਖ ਲਈ ਵੀਡੀਓ, ਮੇਰੇ ਕੋਲ ਵੀ ਸੈਂਡ ਕੀਤੀ ਹੈ, ਬੰਦੇ ਨੇ ਸੈਂਡ ਕੀਤੀ ਹੈ।
ਹਾਂ, ਤੇ
ਕੱਲ੍ਹ ਗਾਲੀ ਗਲੋਚ ਬੜਾ ਆਪਸ ਚ ਕਰਦੇ ਨੇ, ਇਹ ਵੀ ਕਰਦੇ ਵੀ ਉਹ ਵੀ ਕਰਦੇ ਪਏ ਗੱਲ ਕਰਦੇ ਪਏ, ਠੀਕ ਹੈ ਨਾ।
ਮਤਲਬ ਆਪਾਂ ਜਾਂ ਤੇ ਆਹਮੋ ਸਾਹਮਣੇ ਭਾਈ, ਅਸੀਂ ਇੱਥੇ ਪਿੰਡ ਆਏ ਸੀ, ਉਹ ਅੰਦਰੋਂ ਨਹੀਂ ਬਾਹਰ ਆ।
ਮੈਂ ਤੁਹਾਡੇ ਭੈਣ ਜੀ ਨੂੰ ਕਿਹਾ ਸੀ।
ਇਹ ਵੇਖੋ, ਮੈਂ ਪੰਕਜ ਸਾਹਿਬ ਇੱਥੇ ਆਇਆ, ਮੈਨੂੰ ਆਉਣ ਦੀ ਮੇਰੀ ਕਾਰਨ ਮਜਬੂਰੀ ਇਹੋ ਬਣੀ ਕਿ ਮੈਨੂੰ ਕਾਫੀ 10-15 ਦਿਨ ਹੀ ਹੋ ਗਏ, ਮੈਂ ਵੀ ਬਾਹਰ ਅੰਦਰ ਇਦਾਂ ਹੀ ਸੇਵਾ ਲੱਗੀ, ਤੁਹਾਨੂੰ ਪਤਾ ਜਾਣ ਆਉਣ ਸਾਡਾ ਕੰਮ ਆ। ਲੇਕਿਨ ਉਹ ਜ਼ਿਆਦਾ ਹੀ ਰਾਤੀ ਸਾਨੂੰ ਬਹੁਤ ਜ਼ਿਆਦਾ ਫੋਰਸ ਕੀਤਾ ਲੋਕਾਂ ਨੇ ਵੀ ਭੈਣ ਬਹੁਤ ਜ਼ਿਆਦਾ ਦੁਖੀ ਆ। ਤੇ ਫਿਰ ਮੈਂ ਇੱਥੇ ਆਇਆ, ਮੈਂ ਇਹਨਾਂ ਕੋਲ ਨੰਬਰ ਲੈ ਕੇ ਉਹਨਾਂ ਦੇ ਬੂਹੇ ਅਗਾੜੀ ਬਹਿ ਕੇ ਤੁਹਾਨੂੰ ਫੋਨ ਕੀਤਾ ਵੀ ਤੁਸੀਂ ਇਹਨਾਂ ਤੇ ਕਾਰਵਾਈ ਸਖਤ ਕਰੋ, ਦੋਵਾਂ ਨੂੰ ਬਹਾ ਕੇ ਬਰਾਬਰ, ਤੇ ਜਿਹੜੀ ਬਣਦੀ ਕਾਰਵਾਈ ਉੱਤੇ ਕਰੋ। ਵੇਖੋ, ਨੂੰਹ ਤੇ ਧੀ ਦਾ ਫਰਕ ਹੁੰਦਾ ਵਾ ਨਾ, ਜਿੱਦਾਂ ਲੋਕ ਇਹ ਚੀਜ਼ ਨੂੰ ਸਮਝਦੇ ਆ ਵੀ ਉਹ ਮੇਰੀ ਨੂੰਹ, ਮੇਰੀ ਧੀ, ਹੁਣ ਧੀ ਨੂੰ ਆਪਾਂ ਨਾਲ ਥੋੜਾ ਸਵਾ ਸਕਦੇ ਆ। ਤੇ ਆਪਣੀ ਨੂੰਹ ਨੂੰ ਇਦਾਂ ਦੀਆਂ ਗੱਲਾਂ ਕਹਿ ਰਿਹਾ ਤੁਸੀਂ। ਓਕੇ। ਹਾਂ, ਦੁਪਹਿਰੋਂ ਬਾਅਦ ਬਹਾ ਕੇ ਨਾ ਇਹਨਾਂ ਨੂੰ ਤੇ ਜੋ ਵੀ ਹੈਗਾ ਮੈਨੂੰ, ਚਲੋ ਮੈਂ ਤੁਹਾਡੇ ਭਰੋਸੇ ਤੇ ਪੰਕਜ ਸਾਹਿਬ ਮੈਂ, ਇਹ ਕਿੱਥੇ ਤੁਸੀਂ ਥਾਣੇ ਜੇ? ਕਿੰਨੇ ਵਜੇ ਮਿਲਾਂ ਤੁਹਾਨੂੰ? 4 ਵਜੇ। 4 ਵਜੇ ਵੀ ਦੀਵਾਲੀ ਪਿੰਡ ਆ, ਉੱਥੇ ਵੀ ਨਾ, ਕਰੀਏ ਕੀ, ਸਾਡੇ ਕੋਲ ਬਹੁਤ ਜ਼ਿਆਦੇ ਲੋਕ ਆਉਂਦੇ, ਕਰੀਏ ਕੀ ਫਿਰ ਦੱਸੋ? ਚਲੋ ਮੈਂ ਤੁਹਾਡਾ ਨੰਬਰ ਸੇਵ ਕਰਦਾ, ਨਾ ਵੀ ਹੋਇਆ ਮੈਂ ਤੁਹਾਨੂੰ ਵੀਡੀਓ ਕਾਲ ਤੇ ਤੁਹਾਡੇ ਨਾਲ ਗੱਲ ਕਰ ਲੈਣੀ ਹੈ। ਫਿਰ ਤੁਸੀਂ ਮੈਨੂੰ 15 ਮਿੰਟ ਦਿਓ, ਆਪਾਂ ਹੁਣੇ ਮਿਲ ਲੈਂਦੇ ਆ। ਚਲੋ 12 ਵਜੇ, ਮੈਂ 2 ਵਜੇ ਤੱਕ, 2 ਵਜੇ ਤੁਹਾਨੂੰ ਥਾਣੇ ਮਿਲਦਾ। ਓਕੇ, ਠੀਕ ਹੈ ਸਰ, ਧੰਨਵਾਦ। ਦੀ ਕਲਾ ਵਾ ਤੇ ਸਾਰੇ ਪਿੰਡ ਦੇ ਸਾਹਮਣੇ ਤੈਨੂੰ ਆਪਣੀ ਭੈਣ ਬਣਾ ਕੇ ਚੱਲਿਆ। ਜੇ ਹੁਣ ਵੀ ਤੇਰੀ ਵਾਲ ਵੇਖ ਗਿਆ ਨਾ, ਤੇ ਜੇ ਨਾ ਬੋਰੀ ਪਾ ਕਰਾਂਗੇ ਤੇ ਫਿਰ ਗੱਲ।
ਕਰੇ ਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ। ਸਤਿ ਸ੍ਰੀ ਅਕਾਲ।
ਖੜੇ ਜਾਂ ਨਾ ਖੜੇ, ਠੀਕ ਆ, ਕੋਈ ਬੰਦਾ ਦੁਨੀਆ ਦਾ ਤੇਰੇ ਨਾਲ ਖੜੇ ਨਾ ਖੜੇ, ਤੇਰੀ ਮਾੜੀ ਹਰਕਤ ਨਾ ਹੋਵੇ। ਜੇ ਤੇਰੀ ਵਾਲ ਹੀ ਵੇਖ ਗਿਆ ਨਾ, ਨਾ ਬੋਰੀ 'ਚ ਪਾ ਖੜਾਂਗੇ, ਫੇਰ ਗੱਲ ਕਰੀਂ। ਹਾਂ, ਜਾਓ ਤੁਸੀਂ, ਕੋਈ ਨਹੀਂ, ਹੁਣ ਮੈਂ ਉਹਨੂੰ ਮਿਲਦਾ।